ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਲਿਆਂਦੇ ਸ਼ਰਮੇ ਨੇ ਦੋ ਟਰੈਕਟਰ, ਇੰਡੋ ਫਾਰਮ ਤੇ 485, ਪੂਰੇ ਘੈਂਟ ਟਰੈਕਟਰ ਆ ਯਾਰ। ਤੇ ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲ। ਤੇ ਹਲੇ ਰਾਹ 'ਚ ਹੀ ਖੜੇ ਸੀਗੇ।
ਨਵਾਂ ਟਰੈਕਟਰ।
ਸਰਦੂਲਗੜ੍ਹ। ਪੂਰੇ ਘੈਂਟ ਟਰੈਕਟਰ ਆ ਤੇ ਸ਼ਰਮੇ ਨਾਲ ਕਰਾਓ। ਸ਼ਰਮਾ ਜੀ, ਸਤਿ
ਹਾਂਜੀ ਬਾਈ, ਕੀ ਹਾਲ ਹੈ ਜਸਪ੍ਰੀਤ? ਭੁੱਲਰ ਸਾਹਿਬ, ਕਿਵੇਂ ਹੋ? ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਆਪਾਂ ਉਹੀ ਢਾਬੇ ਤੇ ਖੜੇ ਆ ਜੀ, ਆਪਣੇ ਢਾਬੇ ਤੇ।
ਹਾਂ।
ਜਦੋਂ ਆਪਾਂ ਇੱਧਰ ਆਉਂਦੇ ਆ, ਤੁਹਾਨੂੰ ਪਤਾ ਹੀ ਆ, ਇਸੇ ਢਾਬੇ ਤੇ ਖੜਨਾ ਹੁੰਦਾ ਯਾਰਾਂ ਨੇ। ਤੇ ਆਪਣੇ ਇੱਥੇ ਖੜਨ ਲੱਗ ਗਏ ਤੇ ਉਹ ਜਵਾਕ ਆਪਣੇ ਜਵਾਕਾਂ ਵਾਂਗੂ ਲੱਗਣ ਲੱਗ ਗਿਆ ਸਾਨੂੰ। ਠੀਕ ਹੈ ਗੱਲ, ਇਹਦੇ ਡੈਡੀ ਨਾਲ ਵਧੀਆ ਪਿਆਰ ਮੋਹ ਵੱਧ ਗਿਆ। ਅੱਜ ਬਾਈ ਜੀ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ, 485 19 ਮਾਡਲ। ਪਹਿਲਾਂ ਤੁਹਾਨੂੰ 19 ਮਾਡਲ 485 ਦਿਖਾਉਣਾ ਵੀਰੇ। ਸਾਰਾ ਓਰੀਜਨਲ ਹੈ ਵੀਰੇ ਜੀ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਦੇ ਵਿੱਚ ਆ, ਫਸਟ ਪਾਰਟੀ ਆ। ਜੇ ਪਿਛਲੇ ਟਾਇਰਾਂ ਦੀ ਗੱਲ ਕਰ ਲਈਏ ਬਾਈ, 80 ਤੋਂ 90% ਹੈਗੇ ਆ। ਗੇਅਰ ਇੰਜਨ ਦਾ ਓਕੇ ਆ, ਸਾਈਡ ਗੇਅਰ ਆ ਵੀਰੇ। ਚਲਾ ਕੇ ਬਾਹ ਕੇ ਬੇਸ਼ੱਕ ਤਸੱਲੀ ਕਰਕੇ ਲੈ ਜਿਓ। ਠੀਕ ਹੈ ਗੱਲ। ਰੇਟ ਬਾਈ ਜੀ ਇਹਦਾ ਫੋਨ ਤੇ ਹੋਊਗਾ, ਮੇਰੇ ਨਾਲ ਫੋਨ ਕਰ ਲਿਓ ਤੇ ਮੈਂ ਤੁਹਾਨੂੰ ਦੱਸ ਦੇਣਾ ਇਹਦੀ ਗੱਲਬਾਤ। ਉਸ ਤੋਂ ਬਾਅਦ ਆ ਗਿਆ ਬਾਈ ਜੀ, ਉਹ ਟਰੈਕਟਰ ਤੇ ਪੈਸਿਆਂ ਦੀ ਲੋੜ ਨਹੀਂ ਹੈਗੀ ਇਹ ਤੇ। ਇਹ ਤੇ ਪੈਸਿਆਂ ਦੀ ਲੋੜ ਨਹੀਂ ਹੈਗੀ। ਆਧਾਰ ਕਾਰਡ ਲਿਓ, ਪੈਨ ਕਾਰਡ ਲਿਓ, ਟਰੈਕਟਰ ਮਿਲ ਜਾਣਾ। ਉਸ ਤੋਂ ਬਾਅਦ ਆ ਗਿਆ ਇੰਡੋ ਫਾਰਮ। ਇਹ ਬਾਈ ਜੀ 2021 ਮਾਡਲ ਦੇ ਵਿੱਚ ਆ, 3048 ਟੌਪ ਮਾਡਲ ਟਰੈਕਟਰ ਹੈ ਵੀਰੇ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ। ਟਰੈਕਟਰ ਹੈ ਬਾਈ ਰੁਪਈਏ ਦਾ ਰੁਪਈਆ, ਰਿਵਰਸ ਪੀਟੀਓ ਵਾਲਾ ਟਰੈਕਟਰ ਹੈ ਵੀਰੇ ਇਹ। ਠੀਕ ਹੈ ਗੱਲ। ਇਹ ਟਰੈਕਟਰ ਵੀ ਰੁਪਈਏ ਦਾ ਰੁਪਈਆ। ਇਹਦਾ ਰੇਟ ਦੱਸ ਦੇਣਾ ਮੈਂ, ਇਹ ਦੇਵਾਂਗੇ ਜੀ 3.5 ਲੱਖ ਰੁਪਈਏ ਦਾ। ਉਹ ਟਰੈਕਟਰ ਦੇਵਾਂਗੇ ਜੀ ਆਪਾਂ 4.25 ਲੱਖ ਰੁਪਈਏ ਦਾ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਵੀਰੇ, ਠੀਕ ਹੈ ਨਾ ਗੱਲ। ਤੇ ਬਾਕੀ ਧੋਤੇ ਨਹੀਂ ਇਹਦੇ ਸਮਾਰੇ, ਜਿੱਦਾਂ ਆਇਆ ਉਦਾਂ ਤੁਹਾਨੂੰ ਮੈਂ ਦਿਖਾਈ ਆ ਨਾ ਵੀਰੇ। ਤੇ ਕੁਝ ਘਰੇ ਖੜੇ ਟਰੈਕਟਰ, ਜਿਹੜਾ ਵੀ ਟਰੈਕਟਰ ਲੈਣਾ ਹੋਇਆ ਯਾਰਾਂ ਨੂੰ ਕਰ ਲਿਓ ਫੋਨ। ਤੇ WhatsApp number ਹੈਗਾ 8872945145, ਕਾਲਿੰਗ ਨੰਬਰ 9478845145। ਠੀਕ ਹੈ ਨਾ ਵੀਰੇ?
ਇਹ ਹਰਿਆਣਾ ਨੰਬਰ ਹੈ?
ਇਹ ਦੋਨੇ ਹਰਿਆਣਾ ਨੰਬਰ ਆ, ਦੋਨਾਂ ਤੇ ਲੋਨ ਫਾਈਨੈਂਸ ਹੋ ਜੂਗਾ, ਦੋਨਾਂ ਤੇ ਪੁਰਾਣੇ ਟਰੈਕਟਰ ਕੱਟੇ ਜਾਣਗੇ।
ਠੀਕ ਹੈ।
ਠੀਕ ਹੈ ਨਾ ਗੱਲ?
ਟਰੈਕਟਰ ਵੀ ਕੱਟੇ ਜਾਣਗੇ?
ਹੈ?
ਪੁਰਾਣੇ ਵੀ ਕੱਟ ਲਓਗੇ?
ਪੁਰਾਣੇ ਕੱਟੇ ਨੇ, ਦੋਨੇ ਫਸਟ ਪਾਰਟੀ ਹੈ।
ਠੀਕ ਹੈ।
ਠੀਕ ਹੈ ਨਾ ਗੱਲ? ਕਿਸੇ ਪਾਸੋਂ ਰੰਗ ਪੇਂਟ ਨਹੀਂ ਹੋਏ, ਸਾਰੇ ਓਰੀਜਨਲ।
ਠੀਕ ਹੈ ਜੀ।
ਹਾਂਜੀ।
ਇਹ ਮਾਡਲ ਕਿਹੜਾ?
ਇਹ 21 ਮਾਡਲ ਆ, ਉਹ 19 ਮਾਡਲ ਆ।
ਅੱਛਾ, ਠੀਕ ਆ।
ਠੀਕ ਹੈ ਗੱਲ?
ਹਾਂਜੀ।
ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo ala. ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਆ ਦੇਖੋ ਜੀ, ਪੂਰੇ ਘੈਂਟ ਟਰੈਕਟਰ ਆ ਸ਼ਰਮੇ ਕੋਲੇ।
ਹੈਲੋ।
ਜਮਾਂ ਸਿਰਾ ਜੀ। ਆ ਚਾਰ ਚੁਫੇਰੇ ਦਿਖਾ ਦਿੰਦਾ, ਦੇਖੋ, ਸਾਈਡ ਗੇਅਰ ਆ, ਕੋਕਾ ਪੀਸ ਹੀ ਆ ਯਾਰ, ਕੋਕਾ ਪੀਸ ਹੀ ਆ, ਪੂਰੇ ਘੈਂਟ ਟਰੈਕਟਰ ਆ।
ਹਾਂਜੀ।
ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਡਿਸਟ੍ਰੀਬਿਊਟਰ ਵੀ ਲੱਗਿਆ ਇਹਦੇ ਤੇ ਪੂਰੇ ਘੈਂਟ ਟਰੈਕਟਰ ਆ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।